ਫਗਵਾੜਾ ਸ਼ਹਿਰ ਦੇ ਇੱਕ ਮੁਹੱਲੇ ਵਿਖੇ ਇੱਕ ਘਰ ਦੇ ਅੰਦਰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਮੁਹੱਲੇ ਅੰਦਰ ਭਗਦੜ ਮਚ ਗਈ। ਦੱਸ ਦਈਏ ਕਿ ਫਗਵਾੜਾ ਦੇ ਮੁਹੱਲਾ ਵਾਲਮੀਕ ਸੁਭਾਸ਼ ਨਗਰ ਵਿਖੇ ਉਸ ਸਮੇਂ ਭਾਜੜਾਂ ਪੈ ਗਈਆਂ ਜਦੋਂ ਇੱਕ ਘਰ ਵਿੱਚ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ ਘਰ ਵਿੱਚ ਬਣੇ ਮੰਦਿਰ ਵਿੱਚ ਜੋਤ ਜਗਾਉਣ ਕਾਰਨ ਲੱਗੀ, ਜਿਸ ਨਾਲ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਦੀ ਸੂਚਨਾ ਮਿਲਦਿਆਂ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਬੜੀ ਹੀ ਮਿਹਨਤ ਮੁਸ਼ੱਕਤ ਨਾਲ ਅੱਗ ਤੇ ਕਾਬੂ ਕੀਤਾ ਅਤੇ ਮੌਕੇ ਤੇ ਪਹੁੰਚ ਕੇ ਆਪਣੀ ਮੁਸਤੈਦੀ ਦਿਖਾਈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਹਾਂਜੀ, ਇੱਥੇ ਹੀ ਵੈਸੇ ਬਾਲਮੀਕ ਮਹੱਲੇ ਹੀ ਰਹਿੰਦੇ ਆ।
ਤੇ ਅੱਗ ਲੱਗਣ ਦਾ ਕਾਰਨ ਕੀ ਹੈ ਸਾਹਮਣੇ?
ਕਾਰਨ ਇਹ ਹੋਇਆ ਕਿ ਜੋਤ ਲਾਈ ਸੀ ਉਹਨਾਂ ਨੇ, ਜੋਤ ਲਾ ਕੇ ਗੁੜੀਆ ਆਪ ਸੌਂ ਗਈ, ਬੱਚਾ ਉਹਦਾ ਬਿਮਾਰ ਸੀ, ਲੈ ਕੇ ਸੌਂ ਗਈ ਉਹਨੂੰ, ਪਤਾ ਹੀ ਨਹੀਂ ਲੱਗਾ। ਬਸ ਕਹਿੰਦੇ ਇੱਕ ਮਿੰਟ ਹੀ ਲੱਗਾ, ਪੜਦਿਆਂ ਨੂੰ ਅੱਗ ਪੈ ਗਈ, ਪੜਦਿਆਂ ਨੂੰ ਸਾਰੇ ਹੀ ਪੈ ਗਈ।
ਤੇ ਕਿੰਨੇ ਕੁ ਵਜੇ ਹੋਇਆ ਜੀ ਇਹ?
ਇਹ ਉਸ 10, 10:30 ਦਾ ਟਾਈਮ ਸੀਗਾ।
ਸਵੇਰੇ ਲੱਗੀ ਅੱਗ?
ਹਾਂਜੀ, 10:30।
ਤੇ ਜੋਤ ਲਾ ਕੇ ਚਲੇ ਗਏ ਸੀ ਕੰਮਾਂ ਦੇ?
ਕੰਮ ਤੇ ਚਲਾ ਗਿਆ ਘਰ ਵਾਲਾ ਉਹਦਾ।
ਅੱਛਾ ਜੀ, ਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਰਾ ਹੀ ਸੜ ਗਿਆ, ਗਰੀਬ ਬੰਦੇ ਆ, ਉਹੀ ਕਮਾ ਕੇ ਦਿਹਾੜੀ ਦੱਪਾ ਕਰਕੇ ਖਾਂਦਾ ਆ, ਉਹ ਸਾਰਾ ਹੀ ਸੜ ਗਿਆ ਸਮਾਨ ਉਹਦਾ।
ਅੱਜ ਸੁਭਾਸ਼ ਨਗਰ ਦੇ ਵਿੱਚ ਜਿਹੜਾ ਹੈਗਾ ਵਾਲਮੀਕੀ ਮੁਹੱਲੇ ਦੇ ਵਿੱਚ ਅਚਾਨਕ ਹੀ ਇਹਨਾਂ ਨੇ ਆਪਣਾ ਮੰਦਿਰ ਦੇ ਵਿੱਚ ਜੋਤ ਬੱਤੀ ਕੀਤੀ ਹੋਈ ਸੀ ਤੇ ਮੈਂ ਵੀ ਸ਼ਹਿਰ ਦੇ ਵਿੱਚ ਇੰਸਪੈਕਸ਼ਨਾਂ ਦੇ ਉੱਤੇ ਸੀਗਾ। ਮੈਨੂੰ ਕਾਲ ਆਈ ਇਹਨਾਂ ਦੇ ਵੱਲੋਂ ਕਿ ਸਾਡੇ ਘਰੇ ਅੱਗ ਲੱਗ ਗਈ ਹੈ ਔਰ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀ। ਗਰਾਊਂਡ ਪਲੱਸ 2 ਇਹਨਾਂ ਦਾ ਜਿਹੜਾ ਮਕਾਨ ਬਣਿਆ ਹੋਇਆ ਔਰ ਕਾਫੀ ਭੀੜ ਭੜੱਕੇ ਵਾਲੇ ਏਰੀਆ ਦੇ ਵਿੱਚ ਹੈ। ਤੁਰੰਤ ਅਸੀਂ ਆਪਣੇ ਫਾਇਰ ਬ੍ਰਿਗੇਡ ਫਗਵਾੜਾ ਤੋਂ ਜਿਹੜੀਆਂ ਗੱਡੀਆਂ ਘਟਨਾ ਵਾਲੇ ਸਥਾਨ ਦੇ ਉੱਤੇ ਅਸੀਂ ਟਰਨ ਆਊਟ ਕਰਵਾਈਆਂ ਔਰ ਮੈਂ ਖੁਦ ਆ ਕੇ ਮੌਕੇ ਤੇ ਦੇਖਿਆ, ਕਾਫੀ ਜੋ ਹੈ ਘਰ ਦਾ ਨੁਕਸਾਨ ਹੋ ਗਿਆ ਹੈ। ਜਿੰਨਾ ਵੀ ਇਹਨਾਂ ਦੇ ਕੱਪੜੇ, ਫਰਨੀਚਰ, ਅਲਮਾਰੀਆਂ, ਫਰਿੱਜ, ਉਹ ਸਾਰਾ ਇਹਨਾਂ ਦਾ ਜਿਹੜਾ ਹੈਗਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ। ਔਰ ਮਾਲਕਾਂ ਦੇ ਕਹਿਣ ਅਨੁਸਾਰ ਜਿਹੜੀ ਅੱਗ ਹੈ ਉਹ ਇਹਨਾਂ ਨੇ ਕੋਈ ਜੋਤ ਬੱਤੀ ਕੀਤੀ ਹੋਈ ਸੀ ਆਪਣੇ ਘਰ ਦੇ ਅੰਦਰ ਔਰ ਜੋਤ ਤੋਂ ਇਹ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਨੂੰ ਕਾਫੀ ਮੁਸ਼ੱਕਤ ਆਈ ਹੈ। ਸ਼ਹਿਰ ਦੇ ਵਿੱਚ ਬੜੇ ਤੰਗ ਰਸਤੇ ਆ, ਗਲੀਆਂ ਦੇ ਵਿੱਚ ਲੋਕਾਂ ਨੇ ਆਪਣੀਆਂ ਗੱਡੀਆਂ, ਕਾਰਾਂ ਪਾਰਕ ਕੀਤੀਆਂ ਹੋਈਆਂ ਨੇ ਔਰ ਫਿਰ ਵੀ ਅਸੀਂ ਜੱਦੋ ਜਹਿਦ ਕਰਕੇ ਆਪਣੀਆਂ ਛੋਟੀ ਗੱਡੀ ਨੂੰ ਲੈ ਕੇ ਸਾਡੇ ਜਿਹੜੇ ਮੁਲਾਜ਼ਮ ਹੈ ਘਟਨਾ ਵਾਲੇ ਸਥਾਨ ਤੇ ਪਹੁੰਚੇ ਆ। ਅੱਗ ਕਾਬੂ ਹੋ ਚੁੱਕੀ ਹੈ। ਅਜੇ ਅਸੀਂ ਹੋਰ ਇਸ ਨੂੰ ਪਾਣੀ ਦੀਆਂ ਗੱਡੀਆਂ ਭਰ ਕੇ ਆ ਰਹੀਆਂ ਅਤੇ ਪੂਰੀ ਤਰ੍ਹਾਂ ਕੰਪਲੀਟ ਬੁਝਾ ਕੇ ਫਿਰ ਅਸੀਂ ਇੱਥੋਂ ਆਪਣੀਆਂ ਗੱਡੀਆਂ ਨੂੰ ਵਾਪਸ ਫਾਇਰ ਬ੍ਰਿਗੇਡ ਲੈ ਕੇ ਜਾਵਾਂਗੇ।
ਸਰ, ਟੋਟਲ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਇੱਥੇ ਤਿੰਨ ਚਾਰ ਗੱਡੀਆਂ ਲੱਗ ਗਈਆਂ ਜੀ। ਇੱਕ ਗੱਡੀ ਹੁਣ ਦੁਬਾਰਾ ਫੇਰ ਭਰਨ ਗਈ ਹੋਈ ਆ ਕਿਉਂਕਿ ਵੱਡੀ ਗੱਡੀ ਇੱਥੇ ਪਹੁੰਚ ਨਹੀਂ ਸਕਦੀ ਔਰ ਛੋਟੀ ਗੱਡੀ ਪਾਣੀ ਭਰਨ ਵਾਸਤੇ ਗਈ ਆ। ਬਹੁਤ ਜਲਦੀ ਅਸੀਂ ਵਪਾਰ ਮੰਡਲ ਜਿਹੜਾ ਫਗਵਾੜਾ, ਉਹਨਾਂ ਦੇ ਪ੍ਰਧਾਨ, ਉਹਨਾਂ ਦੀ ਐਸੋਸੀਏਸ਼ਨ ਦੇ ਨਾਲ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਕਿ ਜਿੰਨੇ ਵੀ ਫਗਵਾੜਾ ਦੇ ਵਿੱਚ ਜਿਹੜੇ ਬੈਰੀਕੇਡਸ ਹੈ, ਟ੍ਰੈਫਿਕ ਨੂੰ ਦੀ ਪ੍ਰੋਬਲਮ ਹੈ, ਤਾਰਾਂ ਦੀ ਪ੍ਰੋਬਲਮ ਹੈ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਵੇਵ ਆਫ ਕਰਾਵਾਂਗੇ ਤਾਂ ਕਿ ਫਗਵਾੜਾ ਸ਼ਹਿਰ ਵਾਸੀਆਂ ਨੂੰ ਔਖੇ ਹਾਲਾਤਾਂ ਵੇਲੇ ਅਸੀਂ ਆਪਣੀਆਂ ਵਧੀਆ ਸੇਵਾਵਾਂ ਦੇ ਸਕੀਏ।